ETV Bharat ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਵਿੰਦਰ ਥਿੰਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ। ਅਸੀਂ ਪਹੁੰਚੇ ਹਾਂ ਫਾਜ਼ਿਲਕਾ ਦੇ ਪੁਲਿਸ ਲਾਈਨ ਵਿਖੇ। ਫਾਜ਼ਿਲਕਾ ਦੇ ਪੁਲਿਸ ਲਾਈਨ ਵਿਖੇ ਬਣਿਆ ਲੱਕੜ ਦਾ ਗੁਰਦੁਆਰਾ ਆਪਣੇ ਵਿਲੱਖਣ ਸਰੂਪ ਕਾਰਨ ਪੂਰੀ ਦੁਨੀਆ ਭਰ ਦੇ ਵਿੱਚ ਚਰਚਾ ਦੇ ਵਿੱਚ ਹੈ। 2023 ਦੇ ਵਿੱਚ ਇਹ ਗੁਰਦੁਆਰਾ ਜਿਹੜਾ ਹੈ ਬਣ ਕੇ ਤਿਆਰ ਹੋ ਚੁੱਕਿਆ ਸੀ। ਇਸ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਅੱਜ ਅਸੀਂ ਕਰਾਂਗੇ। ਇਹ ਲੱਕੜ ਦਾ ਗੁਰਦੁਆਰਾ ਜਿਹੜਾ ਭਾਰਤ ਦੇ ਵਿੱਚ ਸਭ ਤੋਂ ਪਹਿਲਾ ਲੱਕੜ ਦਾ ਗੁਰਦੁਆਰਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਾਂ ਤੁਸੀਂ ਇਹ ਜਿਹੇ ਲੱਕੜ ਦੇ ਗੁਰਦੁਆਰੇ ਬਹੁਤ ਸਾਰੇ ਦੇਖੇ ਹੋਣਗੇ, ਪਰ ਭਾਰਤ ਦੇ ਵਿੱਚ ਤੁਹਾਨੂੰ ਪੂਰਾ ਲੱਕੜ ਦਾ ਗੁਰਦੁਆਰਾ ਬਣਿਆ ਕਿਤੇ ਵੀ ਦਿਖਾਈ ਨਹੀਂ ਦੇਵੇਗਾ। ਉਹ ਭਾਰਤ ਦਾ ਪਹਿਲਾ ਲੱਕੜ ਦਾ ਗੁਰਦੁਆਰਾ ਫਾਜ਼ਿਲਕਾ ਦੇ ਵਿੱਚ ਬਣਿਆ ਹੋਇਆ। ਦੱਸ ਦਈਏ ਕਿ 2023 ਦੇ ਵਿੱਚ ਐਸਐਸਪੀ ਭੁਪਿੰਦਰ ਸਿੰਘ, ਜੋ ਪੀਪੀਐਸ ਐਸਐਸਪੀ ਭੁਪਿੰਦਰ ਸਿੰਘ ਫਾਜ਼ਿਲਕਾ ਦੇ ਵਿੱਚ ਬਤੌਰ ਐਸਐਸਪੀ ਦੇ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਸਨ, ਤਾਂ ਉਹਨਾਂ ਦਾ ਪਰਿਵਾਰ ਕਿਸੇ ਵੇਲੇ ਪੁਲਿਸ ਲਾਈਨ ਵਿਖੇ ਆਇਆ, ਤਾਂ ਪੁਲਿਸ ਲਾਈਨ ਜਦੋਂ ਉਹਨਾਂ ਨੇ ਵਿਜ਼ਿਟ ਕੀਤਾ ਤਾਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਇੱਥੇ ਕੋਈ ਵੀ ਗੁਰਦੁਆਰਾ ਨਹੀਂ ਹੈ ਅਤੇ ਪੁਲਿਸ ਮੁਲਾਜ਼ਮਾਂ ਦੀ ਵੀ ਇੱਕ ਮੰਗ ਸੀ ਕਿ ਪੁਲਿਸ ਲਾਈਨ ਦੇ ਗੁਰਦੁਆਰਾ ਹੋਣਾ ਚਾਹੀਦਾ ਹੈ, ਇੱਥੋਂ ਦੇ ਮੁਲਾਜ਼ਮਾਂ ਨੂੰ ਇੱਕ ਸਹੂਲਤ ਮਿਲਣੀ ਚਾਹੀਦੀ ਹੈ ਤਾਂ ਜੋ ਇੱਥੇ ਗੁਰਦੁਆਰਾ ਸਾਹਿਬ ਵਿਖੇ ਸਵੇਰ ਸ਼ਾਮ ਜੋ ਡਿਊਟੀ ਜ਼ਿਆਦਾ ਹੋਣ ਕਰਕੇ ਪੁਲਿਸ ਲਾਈਨ ਦੇ ਵਿੱਚ ਮੁਲਾਜ਼ਮ ਆਪਣਾ ਪਾਠ ਕਰ ਸਕਣ, ਬਾਣੀ ਸੁਣ ਸਕਣ। ਤਾਂ ਐਸਐਸਪੀ ਭੁਪਿੰਦਰ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੇ ਇੱਕ ਸੋਚਿਆ ਕਿ ਅਸੀਂ ਇੱਥੇ ਗੁਰਦੁਆਰਾ ਬਣਾਵਾਂਗੇ। ਫਾਜ਼ਿਲਕਾ ਦੇ ਪੁਲਿਸ ਲਾਈਨ ਵਿਖੇ, ਇੱਕ ਦਿਖਾਇਆ ਜਾਏਗਾ ਪੂਰਾ ਘੁਮਾ ਕੇ, ਫਾਜ਼ਿਲਕਾ ਦੇ ਪੁਲਿਸ ਲਾਈਨ ਵਿਖੇ ਜਿਹੜਾ ਇਹ ਗੁਰਦੁਆਰਾ ਬਣਿਆ ਹੋਇਆ ਹੈ। ਤਾਂ ਉਹਨਾਂ ਨੇ ਜਦੋਂ ਸਾਰੇ ਪਰਿਵਾਰ ਨੇ ਸੋਚਿਆ ਕਿ ਆਪਾਂ ਇੱਕ ਗੁਰਦੁਆਰਾ ਸਾਹਿਬ ਮਹਾਰਾਜ ਦੀ ਯਾਦ ਦੇ ਵਿੱਚ ਜਾਂ ਲੱਕੜ ਦਾ ਗੁਰਦੁਆਰਾ ਬਣਵਾਵਾਂਗੇ, ਤਾਂ ਸਾਰਿਆਂ ਨੇ ਜਦੋਂ ਇਸ ਗੱਲ ਤੇ ਸਹਿਮਤੀ ਬਣਾਈ ਕਿ ਗੁਰਦੁਆਰਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਐਸਐਸਪੀ ਭੁਪਿੰਦਰ ਸਿੰਘ ਜੀ ਨੇ ਸੋਚਿਆ ਕਿ ਉਹਨਾਂ ਗੁਰਦੁਆਰਾ ਬਣਾਉਣਾ ਹੈ ਤਾਂ ਲੱਕੜ ਦਾ ਹੀ ਬਣਾਇਆ ਜਾਏ, ਜੋ ਦੁਨੀਆ ਭਰ ਦੇ ਵਿੱਚ ਸਭ ਤੋਂ ਵੱਖਰਾ ਦਿਖੇ। ਭਾਰਤ ਦੇ ਵਿੱਚ ਨਿਵੇਕਲਾ ਗੁਰਦੁਆਰਾ ਹੈ ਜੋ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ। ਤਾਂ ਬਹੁਤ ਦੂਰ ਦਰਾਡੇ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭਾਰਤ ਦੀ ਪਿਛਲੀਆਂ ਕਈ ਬਹੁਤ ਸਾਰੀਆਂ ਰਾਜਾਂ ਤੋਂ ਇੱਥੇ ਲੋਕ ਆਉਂਦੇ ਨੇ, ਬਹੁਤ ਸਾਰੇ ਰਾਜਾਂ ਤੋਂ ਲੋਕ ਇੱਥੇ ਆਉਂਦੇ ਨੇ ਨਤਮਸਤਕ ਹੋਣ ਦੇ ਲਈ, ਗੁਰਦੁਆਰਾ ਸਾਹਿਬ ਦੇ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ। ਤਾਂ ਐਸਐਸਪੀ ਭੁਪਿੰਦਰ ਸਿੰਘ ਜੀ ਨੇ ਆਪਣੇ ਪੁਲਿਸ ਮੁਲਾਜ਼ਮਾਂ ਦੇ ਨਾਲ ਤਾਲਮੇਲ ਕੀਤਾ, ਸਾਰਿਆਂ ਦੇ ਨਾਲ ਮੀਟਿੰਗਾਂ ਕੀਤੀਆਂ ਕਿ ਆਪਾਂ ਪੁਲਿਸ ਲਾਈਨ ਵਿਖੇ ਤੁਹਾਡੀ ਜਿਹੜੀ ਇੱਕ ਮੰਗ ਸੀ ਕਿ ਗੁਰਦੁਆਰਾ ਸਾਹਿਬ ਬਣਾਇਆ ਜਾਏ, ਤਾਂ ਇੱਕ ਮੰਗ ਸੀ ਕਿ ਉਹ ਗੁਰਦੁਆਰਾ ਬਣਾਉਣਾ ਹੈ, ਤਾਂ ਸਾਰਿਆਂ ਨੇ ਜਿਹੜਾ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਆਪਣਾ ਯੋਗਦਾਨ ਪਾਉਣਾ ਹੈ। ਤਾਂ ਦੱਸ ਦਈਏ ਕਿ ਆਹ ਦੇਖ ਸਕਦੇ ਹੋ ਕਿੱਡੇ ਸੋਹਣੇ ਤਰੀਕੇ ਦੇ ਨਾਲ ਇਸ ਨੂੰ ਡਿਜ਼ਾਈਨ ਕੀਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਪੁਲਿਸ ਲਾਈਨ ਦੇ ਵਿੱਚ ਜਦੋਂ ਸਾਰੇ ਮੁਲਾਜ਼ਮਾਂ ਦੀ ਇੱਕ ਮੀਟਿੰਗ ਹੁੰਦੀ ਹੈ ਤਾਂ ਮੀਟਿੰਗ ਦੇ ਦੌਰਾਨ ਇਹ ਫੈਸਲਾ ਵੀ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਪ੍ਰਸਤਾਵ ਪਾਸ ਕੀਤਾ ਜਾਂਦਾ ਕਿ ਅਸੀਂ ਆਪਣਾ ਪੂਰਾ ਯੋਗਦਾਨ ਪਾਵਾਂਗੇ। ਤਾਂ ਸਾਰੇ ਮੁਲਾਜ਼ਮਾਂ ਦੇ ਵੱਲੋਂ ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਦਸਵੰਧ ਕੱਢਿਆ ਜਾਂਦਾ ਹੈ, ਜੋ ਵੀ ਹੈ, ਤਾਂ ਸਾਰੇ ਸਿਵਲ ਮੁਲਾਜ਼ਮਾਂ ਦੇ ਵੱਲੋਂ ਵੀ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ, ਸਾਰਿਆਂ ਦੇ ਵੱਲੋਂ ਹੈ ਜਿਹੜਾ ਆਪਣਾ ਦਸਵੰਧ ਕੱਢ ਕੇ ਜਿਹੜਾ ਇਸ ਦੇ ਲਈ ਦਾਨ ਦਿੱਤਾ ਜਾਂਦਾ ਹੈ। ਤਾਂ ਜਿਹੜਾ ਦਾਨ ਇਕੱਠਾ ਹੋਣ ਤੋਂ ਬਾਅਦ ਸਾਰਿਆਂ ਦੀ ਮਿਹਨਤ ਸਦਕਾ ਇਹ ਗੁਰਦੁਆਰਾ ਸਾਹਿਬ ਬਣਾ ਕੇ ਫਰਵਰੀ ਮਹੀਨੇ ਦੇ ਵਿੱਚ ਤਿਆਰ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਗੁਰਦੁਆਰੇ ਨੂੰ ਬਣਨ ਤੇ ਬਹੁਤ ਸਾਰਾ ਸਮਾਂ ਲੱਗਿਆ। ਇਸ ਦੇ ਲਈ ਜੋ ਮਿਸਤਰੀ ਲਿਆਂਦੇ ਸਨ, ਉਹ ਮਿਸਤਰੀ ਲੁਧਿਆਣਾ ਤੋਂ ਲੈ ਕੇ ਆਂਦੇ ਸਨ। ਲੁਧਿਆਣਾ ਤੋਂ ਇਹ ਮਿਸਤਰੀ ਆਏ ਸਨ, ਜਿਨ੍ਹਾਂ ਨੂੰ ਸਪੈਸ਼ਲ ਤੌਰ ਤੇ ਇਹ ਗੁਰਦੁਆਰਾ ਬਣਾਇਆ ਗਿਆ ਹੈ। ਤਾਂ ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਹੋਰ ਵੀ ਦੇ ਦਈਏ, ਉਸ ਤੋਂ ਬਾਅਦ ਹੋਰ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਇਸ ਨੂੰ ਬੁਲਾਉਣ ਦੇ ਲਈ ਇੱਕ ਤਾਂ ਮਿਸਤਰੀ ਲੁਧਿਆਣਾ ਤੋਂ ਆਏ ਸਨ, ਇੰਨਾ ਹੀ ਨਹੀਂ, ਇਹ ਜਿਹੜੀ ਲੱਕੜ ਹੈ ਤੁਹਾਨੂੰ ਨਜ਼ਦੀਕ ਆ ਕੇ ਦਿਖਾ ਦਿੰਨੇ ਆ ਕਿ ਇਹ ਜੋ ਲੱਕੜ ਗੁਰਦੁਆਰਾ ਸਾਹਿਬ ਵਿਖੇ ਲੱਕੜ ਦੀ ਲੱਗੀ ਹੋਈ ਹੈ, ਇਹ ਕੋਈ ਆਮ ਲੱਕੜ ਨਹੀਂ ਹੈ। ਇਸ ਦੇ ਵਿੱਚ ਇੱਕ ਤਾਂ ਤੇਲ ਨਹੀਂ ਹੈ ਔਰ ਇਹ ਲੱਕੜ ਬਾਹਰੋਂ ਮੰਗਵਾਈ ਗਈ ਹੈ। ਦੱਸ ਦਈਏ ਕਿ ਫਿਨਲੈਂਡ ਤੋਂ ਇਹ ਲੱਕੜ ਸਮੁੰਦਰੀ ਜਹਾਜ਼ਾਂ ਦੇ ਰਾਹੀਂ ਇੱਥੇ ਭਾਰਤ ਆਈ। ਭਾਰਤ ਤੋਂ ਬਾਅਦ ਜਦੋਂ ਪੰਜਾਬ ਫਾਜ਼ਿਲਕਾ ਪਹੁੰਚਦੀ ਹੈ ਤਾਂ ਇਸ ਦੀ ਜਿਹੜੀ ਇਹ ਉਸਾਰੀ ਜਿਹੜੀ ਸ਼ੁਰੂ ਹੋ ਜਾਂਦੀ ਹੈ। ਮਿਸਤਰੀਆਂ ਦੇ ਵੱਲੋਂ ਦਿਨ ਰਾਤ ਇੱਕ ਕਰਕੇ ਪੂਰੀ ਮਿਹਨਤ ਦੇ ਨਾਲ ਇਸ ਨੂੰ ਬਣਾਇਆ। ਪਿੱਛੇ ਕੈਮਰਾ ਕਰਕੇ ਸਹਿਯੋਗੀ ਨੂੰ ਕਹੂੰਗਾ ਪੂਰਾ ਦਿਖਾਇਆ ਜਾਏ ਪਿੱਛੇ ਹੋ ਕੇ ਕਿ ਇਸ ਦੀ ਦਿੱਖ ਜਿਹੜੀ ਹੈ ਕਿੰਨੀ ਸੋਹਣੀ ਹੈ। ਤਾਂ ਬੜਾ ਸੋਹਣਾ ਤੇ ਬੜਾ ਸਮਾਂ ਦੇ ਕੇ ਪੂਰੀ ਲਗਨ ਤੇ ਪੂਰੀ ਮਿਹਨਤ ਦੇ ਨਾਲ ਇਸ ਗੁਰਦੁਆਰੇ ਨੂੰ ਬਣਾਇਆ ਜਾਂਦਾ ਹੈ। ਫਿਨਲੈਂਡ ਤੋਂ ਜਿਹੜੀ ਹੈ ਇਸ ਦੀ ਲੱਕੜ ਆਉਂਦੀ ਹੈ। ਇਹ ਇਸ ਦਾ ਗੁਰਦੁਆਰਾ ਸਾਹਿਬ ਦਾ ਪਿਛਲਾ ਹਿੱਸਾ ਹੈ। ਤਾਂ ਗੁਰਦੁਆਰਾ ਸਾਹਿਬ ਦਾ ਪਿਛਲਾ ਹਿੱਸਾ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦੱਸ ਦਈਏ ਕਿ ਇਹ ਲੱਕੜ ਫਿਨਲੈਂਡ ਤੋਂ ਆਉਂਦੀ ਹੈ। ਤਾਂ ਇਸ ਦੀ ਮਿਆਦ ਦੇ ਬਾਰੇ ਗੱਲਬਾਤ ਕਰਾਂਗੇ। ਗੁਰਦੁਆਰਾ ਸਾਹਿਬ ਵਿਖੇ ਜੋ ਇਹ ਲੱਕੜ ਸਥਾਪਿਤ ਕੀਤੀ ਗਈ ਹੈ, ਇਸ ਦੀ ਮਿਆਦ 100 ਸਾਲ ਤੋਂ ਵੱਧ ਹੈ। 100 ਸਾਲ ਤੱਕ ਇਹਨੂੰ ਕੋਈ ਸਿਉਂਕ, ਕੋਈ ਘੁਣ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੀੜਾ ਨਹੀਂ ਲੱਗ ਸਕਦਾ। ਇਹ 100 ਸਾਲ ਦੀ ਇਸ ਦੀ ਉਮਰ ਹੈ। 100 ਤੋਂ ਵੱਧ ਵੀ, 100 ਸਾਲ ਤੱਕ ਤਾਂ ਉਹ ਦੱਸਦੇ ਆ, ਪਰ 100 ਸਾਲ ਤੋਂ ਵੱਧ ਵੀ ਹੈ ਇਸ ਦੀ ਉਮਰ। ਤਾਂ ਇਸ ਦੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਬਹੁਤ ਸਾਰਾ ਖਰਚਾ ਆਇਆ। ਖਰਚਾ ਗੁਰਦੁਆਰਾ ਸਾਹਿਬ ਵਿਖੇ ਜੋ ਇਸ ਦੇ ਉੱਪਰ ਖਰਚਾ ਆਇਆ, ਉਹ ਅਸੀਂ ਨਹੀਂ ਦੱਸਾਂਗੇ, ਕਿਉਂਕਿ ਗੁਰੂ ਘਰ ਦੇ ਵਿੱਚ ਜੋ ਵੀ ਪੈਸਾ ਲੱਗਦਾ ਉਸ ਦਾ ਕੋਈ ਵੀ ਗਿਣਾ ਤਿਣਾ ਮਿਣਾ ਆਪਾਂ ਨਹੀਂ ਸ਼ੋਅ ਕਰ ਸਕਦੇ। ਇਸ ਤੋਂ ਬਾਅਦ ਹੋਰ ਗੱਲਬਾਤ ਕਰਾਂਗੇ। ਪੰਜਾਬ ਦੇ ਵਿੱਚ ਇੱਕ ਪ੍ਰਥਾ ਚੱਲੀ ਹੋਈ ਬਹੁਤ ਸਾਰੇ ਪਿੰਡਾਂ ਦੇ ਵਿੱਚ। ਦੱਸ ਦਈਏ ਕਿ ਐਸਸੀ ਭਾਈਚਾਰੇ ਦਾ ਗੁਰਦੁਆਰਾ ਵੱਖਰਾ ਹੁੰਦਾ ਹੈ, ਜੱਟ ਸਿੱਖ ਭਾਈਚਾਰੇ ਦਾ ਗੁਰਦੁਆਰਾ ਵੱਖਰਾ ਹੁੰਦਾ ਹੈ। ਤਾਂ ਹਰ ਇੱਕ ਧਰਮਾਂ ਨੇ ਆਪਣੇ ਵੱਖਰੇ ਵੱਖਰੇ ਗੁਰਦੁਆਰਾ ਸਾਹਿਬ ਬਣਾਏ ਹੋਏ ਆ, ਤਾਂ ਆਪਣੇ ਵੱਖਰੇ ਵੱਖਰੇ ਪ੍ਰੋਗਰਾਮ ਗੁਰਦੁਆਰਿਆਂ ਦੇ ਵਿੱਚ ਕਰਦੇ ਨੇ।
ਇਸ ਗੁਰਦੁਆਰਾ ਸਾਹਿਬ ਦੀ ਖਾਸੀਅਤ ਦੱਸਾਂਗੇ ਤੁਹਾਨੂੰ ਕਿ ਇਸ ਗੁਰਦੁਆਰਾ ਸਾਹਿਬ ਦੇ ਵਿਖੇ ਹਰੇਕ ਧਰਮ ਦਾ ਕੋਈ ਵੀ ਸੰਗਤ ਆ ਕੇ ਇੱਥੇ ਦਰਸ਼ਨ ਮਹਾਰਾਜ ਦੇ ਕਰ ਸਕਦੀ ਹੈ। ਹਰੇਕ ਧਰਮ ਦਾ, ਕੋਈ ਜੱਟ ਸਿੱਖ ਹੈ, ਚਾਹੇ ਕੋਈ ਐਸਸੀ ਭਾਈਚਾਰੇ ਨਾਲ ਸੰਬੰਧਿਤ ਹੈ, ਚਾਹੇ ਕੋਈ ਬੀਸੀ ਭਾਈਚਾਰੇ ਦੇ ਨਾਲ ਸੰਬੰਧਿਤ ਹੈ, ਬੀਸੀ ਭਾਈਚਾਰੇ ਦੇ ਨਾਲ ਸੰਬੰਧਿਤ ਹੈ, ਉਹ ਇੱਥੇ ਆ ਕੇ ਨਤਮਸਤਕ ਹੋ ਸਕਦਾ ਹੈ। ਇੱਥੇ ਆ ਕੇ ਕੋਈ ਕਿਸੇ ਨੇ ਵਿਆਹ ਸ਼ਾਦੀ ਕਰਨਾ ਹੈ ਜਾਂ ਕੋਈ ਵੀ ਪ੍ਰੋਗਰਾਮ ਕਰਨਾ ਹੈ, ਇਸ ਗੁਰਦੁਆਰਾ ਸਾਹਿਬ ਵਿਖੇ ਕਰ ਸਕਦਾ ਹੈ। ਕਿਸੇ ਨੂੰ ਕੋਈ ਬੰਦਿਸ਼ ਨਹੀਂ ਹੈ। ਇੱਕ ਵਾਰੀ ਫਿਰ ਤੋਂ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ ਝਲਕ ਦਿਖਾਈ ਜਾਏਗੀ, ਬੜੇ ਪੂਰਾ ਗੁਰਦੁਆਰਾ ਇੱਕ ਇੱਕ ਚੀਜ਼ ਬੜੇ ਬਰੀਕੀ ਦੇ ਨਾਲ ਦਿਖਾਈ ਜਾਏਗੀ। ਇਸ ਗੁਰਦੁਆਰਾ ਸਾਹਿਬ ਵਿਖੇ ਕਿਸੇ ਵੀ ਧਰਮ ਜਾਤੀ ਦਾ ਕੋਈ ਵੀ ਆ ਕੇ ਇੱਥੇ ਨਤਮਸਤਕ ਹੋ ਸਕਦਾ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਉਦੇਸ਼ਾਂ ਦੇ ਤਹਿਤ ਇਹ ਗੁਰਦੁਆਰੇ ਦੇ ਚਾਰ ਹੀ ਜਿਹੜੇ ਨੇ ਇੱਥੋਂ ਦੇ ਦਰਵਾਜ਼ੇ ਨੇ, ਕੋਈ ਵੀ ਇੱਥੇ ਆ ਕੇ ਨਤਮਸਤਕ ਹੋ ਸਕਦਾ। ਤੁਸੀਂ ਦੇਖ ਰਹੇ ਹੋ ਸੰਗਤਾਂ ਬਹੁਤ ਪਿੱਛੇ ਵੀ ਆ ਰਹੀਆਂ, ਤਾਂ ਬਹੁਤ ਇੱਥੇ ਸ਼ਾਮ ਨੂੰ ਪੂਰੀਆਂ ਸੰਗਤਾਂ ਦੇ ਵੱਲੋਂ ਪਾਠ ਕੀਤੇ ਜਾਂਦੇ ਆ। ਇੱਥੇ ਸਾਲ ਦੇ ਵਿੱਚ ਇੱਕ ਵਾਰ ਪਾਠ ਵੀ ਰੱਖਿਆ ਜਾਂਦਾ ਹੈ, ਜਿੱਥੇ ਬਹੁਤ ਸਾਰੀਆਂ ਸੰਗਤਾਂ ਵੀ ਆਉਂਦੀਆਂ। ਤਾਂ ਬਹੁਤ ਸਾਰੇ, ਇੱਕ ਹੋਰ ਤੁਹਾਨੂੰ ਦੱਸ ਦਈਏ ਕਿ ਫਾਜ਼ਿਲਕਾ ਦੇ ਵਿੱਚ ਐਸਐਸਪੀ ਭੁਪਿੰਦਰ ਸਿੰਘ ਦੇ ਵੱਲੋਂ ਜਿਹੜਾ ਹੈ ਇਸ ਦੀ ਨੀਂਹ ਰੱਖੀ ਗਈ ਸੀ, ਇਸ ਦਾ ਜਿਹੜਾ ਏਜੰਡਾ ਪਾਸ ਕੀਤਾ ਗਿਆ ਸੀ। ਉਹਨਾਂ ਦੇ ਜਾਣ ਤੋਂ ਬਾਅਦ ਜਿੰਨੇ ਵੀ ਐਸਐਸਪੀ, ਕੋਈ ਆਈਪੀਐਸ ਹੋਵੇ ਚਾਹੇ ਪੀਪੀਐਸ ਹੋਵੇ, ਕੋਈ ਵੀ ਪੁਲਿਸ ਅਧਿਕਾਰੀ ਫਾਜ਼ਿਲਕਾ ਦੇ ਵਿੱਚ ਆਉਂਦਾ ਹੈ ਤਾਂ ਪੁਲਿਸ ਲਾਈਨ ਵਿਖੇ ਆ ਕੇ ਇੱਥੇ ਆਪਣੀ ਸੇਵਾ ਜ਼ਰੂਰ ਕਰਦਾ ਹੈ। ਇਸ ਗੁਰਦੁਆਰੇ ਦੀ ਸਾਂਭ ਸੰਭਾਲ ਦੇ ਲਈ ਇੱਕ ਕਮੇਟੀ ਦਾ ਗਠਨ ਕੀਤਾ ਹੋਇਆ, ਜੋ ਇਸ ਕਮੇਟੀ ਜੋ ਇਸ ਦਾ ਪੂਰਾ ਧਿਆਨ ਰੱਖਦੀ ਹੈ। ਇੱਕ ਗੱਲ ਹੋਰ ਇਸ ਲੱਕੜ ਦੇ ਬਾਰੇ ਤੁਹਾਨੂੰ ਖਾਸ ਦੱਸ ਦਈਏ ਕਿ ਇਸ ਲੱਕੜ ਦੇ ਉੱਪਰ ਨਾ ਹੀ ਧੁੱਪ ਦਾ ਅਸਰ ਹੁੰਦਾ ਹੈ, ਤਾਂ ਨਾ ਹੀ ਇਸ ਲੱਕੜ ਦੇ ਉੱਪਰ ਕਿਸੇ ਤਰ੍ਹਾਂ ਦੀ ਬਾਰਿਸ਼ ਦਾ ਅਸਰ ਹੁੰਦਾ। ਇਹ ਲੱਕੜ ਦੀ 100 ਸਾਲ ਤੋਂ ਵੱਧ ਮਿਆਦ ਹੈ। ਤੁਹਾਨੂੰ ਦੱਸ ਦਈਏ ਕਿ ਇਹ ਡਰਾਈ ਲੱਕੜ ਹੈ, ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਤੇਲ ਨਹੀਂ ਹੁੰਦਾ। ਉਸ ਤੋਂ ਬਾਅਦ ਅੰਦਰ ਦਾ ਤੁਹਾਨੂੰ ਥੋੜਾ ਜਿਹਾ ਦ੍ਰਿਸ਼ ਦਿਖਾਉਣੇ ਆ। ਤਾਂ ਦੱਸ ਦਈਏ ਕਿ ਸੰਗਤਾਂ ਲਗਾਤਾਰ ਇੱਥੇ ਆਉਂਦੀਆਂ ਜਾਂਦੀਆਂ ਨੇ, ਸਿੰਘ ਸਾਹਿਬਾਨ ਪਾਠੀ ਸਾਹਿਬਾਨ ਦੇ ਵੱਲੋਂ ਲਗਾਤਾਰ ਆਪਣੀ ਸੇਵਾ ਨਿਭਾਈ ਜਾਂਦੀ ਏ। ਕਿ ਹੁਣ ਥੋੜੇ ਸਮੇਂ ਬਾਅਦ ਇੱਥੇ ਪਾਠ ਸ਼ੁਰੂ ਹੋਣ ਲੱਗਿਆ। ਪੁਲਿਸ ਲਾਈਨ ਦੇ ਵਿੱਚ ਬਤੌਰ ਸਿੰਘ ਸਾਹਿਬਾਨ ਜਿਹੜੇ ਨੇ ਉਹ ਇੱਥੇ ਲਗਾਤਾਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇੱਕ ਵਾਰ ਪੂਰਾ ਜਿਹੜਾ ਹੈ ਚਾਰ ਚੁਫੇਰੇ ਘੁਮਾ ਕੇ ਜਿਹੜਾ ਦਿਖਾਇਆ ਜਾਏਗਾ। ਤਾਂ ਬੜੀ ਮਿਹਨਤ ਦੇ ਨਾਲ ਇਸ ਗੁਰਦੁਆਰੇ ਨੂੰ ਜਿਹੜਾ ਤਿਆਰ ਕੀਤਾ ਗਿਆ ਹੈ। ਫਾਜ਼ਿਲਕਾ ਪੁਲਿਸ ਲਾਈਨ ਦੇ ਵਿੱਚ ਬਣਿਆ ਲੱਕੜ ਦਾ ਗੁਰਦੁਆਰਾ ਸਾਹਿਬ ਆਪਣੇ ਵਿਲੱਖਣ ਸਰੂਪ ਕਾਰਨ ਪੂਰੀ ਚਰਚਾ ਦੇ ਵਿੱਚ ਹੈ। ਇੱਕ ਗੱਲ ਹੋਰ ਦੱਸ ਦਈਏ ਕਿ ਬਾਹਰਲੇ ਦੇਸ਼ਾਂ ਤੋਂ ਬਹੁਤ ਸਾਰੇ ਜਿਹੜੇ ਨੇ ਲੋਕ ਨੇ, ਸੰਗਤ ਹੈ, ਉਹ ਇੱਥੇ ਆਉਂਦੀ ਹੈ ਅਤੇ ਇੱਥੇ ਮਹਾਰਾਜ ਦੇ ਦਰਸ਼ਨ ਕਰਕੇ ਜਾਂਦੀ ਹੈ, ਪਾਠ ਕਰਕੇ ਜਾਂਦੀ ਹੈ।